ਦਿਲ ਤੋੜ ਕੇ ਸਾਡਾ ਤੂੰ ਪੁੱਛਦਾ ਏ ਹਾਲ ਵੇ, ਚੰਗੀ ਕਦ ਕੀਤੀ ਐ ਤੂੰ ਸਾਡੇ ਨਾਲ ਵੇ। ਹੋ ਦਿਲ ਤੋੜ ਕੇ ਸਾਡਾ ਤੂੰ ਪੁੱਛਦਾ ਏ ਹਾਲ ਵੇ, ਚੰਗੀ ਕਦ ਕੀਤੀ ਐ ਤੂੰ ਸਾਡੇ ਨਾਲ ਵੇ। ਅਸੀਂ ਹੌਲੀ ਹੌਲੀ ਸਬਰਾਂ ਦਾ ਘੁੱਟ ਪੀਣਾ ਸਿੱਖ ਲਿਆ। ਹਾਂ, ਜਾ ਬੇਕਦਰਾ ਜਾ, ਤੇਰੇ ਬਿਨ ਜੀਣਾ ਸਿੱਖ ਲਿਆ। ਜਾ ਬੇਕਦਰਾ ਜਾ, ਤੇਰੇ ਬਿਨ ਜੀਣਾ ਸਿੱਖ ਲਿਆ।
ਸ਼ੁਰੂ ਤੇ ਬਚਪਨ ਤੋਂ ਹੀ ਸ਼ੌਂਕ ਹੀ ਮਤਲਬ ਗਾਣ ਦਾ। ਸ਼ੁਰੂ ਛੋਟੇ ਹੁੰਦੇ ਹੀ ਗਾਉਂਦੀ ਹਾਂ।
ਕੋਈ ਸਿਖਲਾਈ ਵੀ ਲਈ ਇਹਦੀ?
ਨਹੀਂ ਨਹੀਂ, ਘਰੇ ਹੀ ਬਸ ਟੀਵੀ 'ਚ ਵੇਖ ਕੇ, ਇੱਦਾਂ ਹੀ ਵੇਖ ਕੇ ਸਿੱਖਿਆ। ਹੁਣ ਇੱਦਾਂ ਮਤਲਬ ਘਰੇ ਥੋੜ੍ਹਾ ਬਹੁਤਾ ਗਾਉਂਦੇ ਗਾਉਂਦੇ ਕਿਸੇ ਨੇ ਦੱਸਿਆ ਸੀ ਕਿ ਉੱਥੇ ਗਾਉਂਦੇ ਆ ਤੇ ਫਿਰ ਆਏ ਸੀ ਕੋਈ ਸ਼ੂਟ ਕਰਨ ਵਾਸਤੇ। ਅੱਛਾ। ਤੇ ਉਹਨਾਂ ਨੇ ਸ਼ੂਟ ਕੀਤਾ ਸੀ। ਅਸੀਂ ਟਾਈਮ ਪਾਸ ਹੀ ਹੈ, ਸਮਾਨ ਵੇਚ ਕੇ, ਸਮਾਨ ਵੇਚ ਕੇ ਪਿੰਡਾਂ ਪਿੰਡਾਂ ਜਾ ਕੇ ਸਮਾਨ ਵੇਚਣਾ, ਇਹਦੇ ਨਾਲ ਹੀ ਗੁਜ਼ਾਰਾ। ਜਿਹੜਾ ਲਿਆਈਦਾ ਉਹੀ ਖਾ ਲਈਦਾ। ਇਹ ਤੇ ਕਿਸਮਤ ਦੀ ਗੱਲ ਹੈ ਨਾ, ਜੋ ਕਹਿੰਦੇ ਜਿੱਦਾਂ ਲੋਟਰੀ ਲੱਗਣ ਵਾਲੀ ਲੱਗ ਜਾਂਦੀ ਹੈ, ਨਹੀਂ ਲੱਗਣੀ ਤੇ ਰਹਿਣ ਦਿੰਦੀ ਹੈ। ਕਿਸਮਤ 'ਚ ਹੋਏਗਾ ਤਾਂ ਹੋ ਜਾਏਗਾ, ਨਹੀਂ ਤੇ ਬੈਠੇ ਤਾਂ ਹੈ ਹੀ ਹੈ।
ਮਹਾਕੁੰਭ ਦੇ ਦੌਰਾਨ ਇੱਕ ਵੀਡੀਓ ਵਾਇਰਲ ਹੁੰਦਾ ਮੋਨਾਲੀਜ਼ਾ ਲੜਕੀ ਦਾ, ਤਾਂ ਲੱਖਾਂ ਕਰੋੜਾਂ ਲੋਕਾਂ ਵੱਲੋਂ ਉਸ ਵੀਡੀਓ ਨੂੰ ਲਾਈਕ ਕੀਤਾ ਗਿਆ। ਤਾਂ ਪੰਜਾਬ ਦੀ ਵੀ ਇੱਕ ਐਸੀ ਹੀ ਤਸਵੀਰ ਤੁਹਾਨੂੰ ਦਿਖਾ ਰਿਹਾ ਮੈਂ ਕਿ ਜਿਹੜੀ ਸਲੱਮ ਏਰੀਏ ਦੇ ਵਿੱਚ ਰਹਿਣ ਵਾਲੀ ਲੜਕੀ ਰਾਣੀ, ਜਿਹੜੀ ਚਾਹੇ ਆਪਣੀ ਮਿਹਨਤ ਕਰਦੀ ਹੈ, ਫੇਰੀ ਲਗਾਉਂਦੀ ਹੈ, ਮਨਿਆਰੀ ਦਾ ਸਮਾਨ ਘਰ ਘਰ ਜਾ ਕੇ ਵੇਚਦੀ ਹੈ, ਉਹਦੇ ਕੋਲ ਵੀ ਇੱਕ ਐਸੀ ਹੀ ਇੱਕ ਕਲਾ ਜਿਹੜੀ ਉਹ ਆਪਣੇ ਗਲੇ ਦੇ ਵਿੱਚ ਸੁਰ ਲੈ ਕੇ ਬੈਠੀ ਹੋਈ ਹੈ ਔਰ ਤਸਵੀਰਾਂ ਬਟਾਲਾ ਤੋਂ ਨੇ। ਆਪਣਾ ਨਾਮ ਦੱਸ ਦਿਓ ਪਹਿਲੇ।
ਰਾਣੀ।
ਰਾਣੀ, ਤੁਸੀਂ ਸਮਾਨ ਤੇ ਵੇਚਦੇ ਹੋ, ਉਹ ਤੇ ਇੱਕ ਤੁਹਾਡਾ ਰੋਜ਼ਗਾਰ ਆ, ਲੇਕਿਨ ਇਹ ਜਿਹੜਾ ਗਲੇ ਦੇ ਵਿੱਚ ਜਿਹੜਾ ਗੁਣਗੁਣਾਉਂਦੇ ਗਾਣਾ ਗਾਉਂਦੇ ਜਾ ਰਹੇ ਹੋ ਜਾਂ ਗਲੇ ਦੇ ਵਿੱਚ ਜਿਹੜੀ ਆਵਾਜ਼ ਆ, ਇਹ ਕਲਾ ਕਦੋਂ ਦੀ ਹੈ ਤੁਹਾਡੇ ਅੰਦਰ?
ਸ਼ੁਰੂ ਤੇ ਬਚਪਨ ਤੋਂ ਹੀ ਸ਼ੌਂਕ ਹੀ ਮਤਲਬ ਗਾਣ ਦਾ। ਸ਼ੁਰੂ ਛੋਟੇ ਹੁੰਦੇ ਹੀ ਗਾਉਂਦੀ ਹਾਂ ਘਰੇ ਬਹਿ ਕੇ।
ਕੋਈ ਸਿਖਲਾਈ ਵੀ ਲਈ ਇਹਦੀ?
ਨਹੀਂ ਨਹੀਂ, ਘਰੇ ਹੀ ਬਸ ਟੀਵੀ 'ਚ ਵੇਖ ਕੇ, ਇੱਦਾਂ ਹੀ ਵੇਖ ਕੇ ਸਿੱਖਿਆ।
ਤੇ ਕਦੀ ਮੌਕਾ ਨਹੀਂ ਮਿਲਿਆ ਕਿ ਇਸ ਕਲਾ ਨੂੰ ਅੱਗੇ ਲਿਆਂਦਾ ਜਾਏ, ਉਭਾਰਿਆ ਜਾਵੇ ਕਦੀ?
ਅੱਗੇ ਤੇ ਕਦੀ ਨਹੀਂ ਜੀ ਮਿਲਿਆ ਮੌਕਾ, ਅੱਗੇ ਕਦੀ ਗਾਇਆ ਹੀ ਨਹੀਂ। ਹੁਣ ਏਦਾਂ ਮਤਲਬ ਘਰੇ ਥੋੜਾ ਬਹੁਤਾ ਗਾਉਂਦੇ ਗਾਉਂਦੇ ਕਿਸੇ ਨੇ ਦੱਸਿਆ ਸੀ ਕਿ ਉੱਥੇ ਗਾਉਂਦੇ ਆ ਤੇ ਫਿਰ ਆਏ ਸੀ ਕੋਈ ਸ਼ੂਟ ਕਰਨ ਵਾਸਤੇ। ਤੇ ਉਹਨਾਂ ਨੇ ਸ਼ੂਟ ਕੀਤਾ ਸੀ ਤੇ ਹੁਣ ਤੁਸੀਂ ਆਏ ਹੋ।
ਬਿਲਕੁਲ, ਮੈਂ ਜਦੋਂ ਦੇਖਦਾ ਤੁਹਾਨੂੰ ਸਮਾਨ ਵੇਚਦੇ ਪਏ ਹੋ ਤੁਸੀਂ, ਗਲੇ ਨਾਲ ਆਵਾਜ਼, ਲੋਕ ਵੀ ਖਿੱਚੇ ਜਾਂਦੇ ਆ। ਉਹ ਇੱਕ ਆਪਣੇ ਆਪ 'ਚ ਹੀ ਦਿਲ ਖਿੱਚਵੀਂ ਜਿਹੀ ਆਵਾਜ਼ ਆ, ਗਲੇ ਦੇ ਵਿੱਚ ਲੈ ਕੇ ਬੈਠੇ ਹੋਏ ਹੋ। ਇਹ ਗੁਣ ਜਿਹੜਾ, ਇਹ ਕਦੀ ਤੁਹਾਨੂੰ ਆਪਣੇ ਆਪ ਨਹੀਂ ਮਹਿਸੂਸ ਹੋਇਆ ਕਿ ਇਹ ਮਤਲਬ ਤੁਹਾਡੇ ਅੰਦਰ ਵੀ ਇੱਕ ਗੁਣ ਹੈ?
ਆਪਣੇ ਆਪ ਨੂੰ ਤੇ ਲੱਗਦਾ ਹੈ, ਪਰ ਹੁਣ ਸਾਡੇ ਨਾਲ ਥੋੜੀ ਨਾ ਹੁੰਦਾ, ਕੋਈ ਹੋਰ ਵੇਖੇ ਤੇ ਫੇਰ ਹੀ ਹੈ, ਸਾਡੇ ਕੱਲਿਆਂ ਨਾਲ ਥੋੜੀ ਨਾ ਹੋਏਗਾ।
ਸ਼ਾਇਦ ਮਜਬੂਰੀਆਂ ਕੁਝ, ਇਸ ਏਰੀਏ ਦੇ ਵਿੱਚ ਰਹਿ ਰਹੇ ਹੋ, ਸਲੱਮ ਏਰੀਏ ਦੇ ਵਿੱਚ ਰਹਿ ਰਹੇ ਹੋ, ਘਰ ਦੀਆਂ ਮਜਬੂਰੀਆਂ ਹੋਣਗੀਆਂ ਜਿਹੜੀਆਂ ਸ਼ਾਇਦ ਇਸ ਸ਼ੌਂਕ ਨੂੰ ਅੱਗੇ ਨਹੀਂ ਉਭਾਰ ਪਾਏ।
ਸ਼ਾਇਦ ਹੁਣ ਤੁਹਾਨੂੰ ਪਤਾ ਘਰ ਦੀਆਂ ਜ਼ਿੰਮੇਵਾਰੀਆਂ ਜਦੋਂ ਪੈ ਜਾਂਦੀਆਂ, ਫਿਰ ਨਹੀਂ ਕੀਤਾ ਜਾਂਦਾ ਹੈ।
ਕੋਈ ਗਾਣਾ ਆਪਣਾ ਜਿਹੜਾ ਤੁਹਾਨੂੰ ਬਹੁਤ ਪਸੰਦ ਹੋਵੇ ਜਾਂ ਜਿਹੜਾ ਤੁਸੀਂ ਸਮਝਦੇ ਹੋ ਕਿ ਇੱਕ ਦਿਲੋਂ ਗਾਣ ਵਾਲਾ ਗਾਣਾ ਜਿਹੜਾ ਤੁਸੀਂ ਗਾਉਂਦੇ ਹੋ, ਕੋਈ ਥੋੜਾ ਸੁਣ।
ਦਿਲ ਤੋੜ ਕੇ ਸਾਡਾ ਤੂੰ ਪੁੱਛਦਾ ਏ ਹਾਲ ਵੇ, ਚੰਗੀ ਕਦ ਕੀਤੀ ਏ ਤੂੰ ਸਾਡੇ ਨਾਲ ਵੇ। ਹੋ ਦਿਲ ਤੋੜ ਕੇ ਸਾਡਾ ਤੂੰ ਪੁੱਛਦਾ ਏ ਹਾਲ ਵੇ, ਚੰਗੀ ਕਦ ਕੀਤੀ ਏ ਤੂੰ ਸਾਡੇ ਨਾਲ ਵੇ। ਅਸੀਂ ਹੌਲੀ ਹੌਲੀ ਸਬਰਾਂ ਦਾ ਘੁੱਟ ਪੀਣਾ ਸਿੱਖ ਲਿਆ। ਹਾਂ, ਜਾ ਬੇਕਦਰਾ ਜਾ, ਤੇਰੇ ਬਿਨ ਜੀਣਾ ਸਿੱਖ ਲਿਆ। ਜਾ ਬੇਕਦਰਾ ਜਾ, ਤੇਰੇ ਬਿਨ ਜੀਣਾ ਸਿੱਖ ਲਿਆ।
ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਇੱਕ ਯੁੱਗ ਹੈ, ਲੋਕ ਬਹੁਤ ਆਪਣੇ ਇੰਸਟਾਗ੍ਰਾਮ ਪੇਜ ਜਾਂ ਫੇਸਬੁੱਕ ਪੇਜ ਤੇ ਵੀ ਗਾਣੇ ਪਾਉਂਦੇ ਆ। ਤੁਸੀਂ ਕਦੀ ਸੋਚਿਆ ਇਸ ਬਾਰੇ?
ਨਹੀਂ ਨਹੀਂ, ਮੈਨੂੰ ਚਲਾਉਣਾ ਹੀ ਨਹੀਂ ਆਉਂਦਾ, ਮੈਂ ਪਾਇਆ ਹੀ ਨਹੀਂ ਕਦੀ, ਕਦੀ ਨਹੀਂ ਪਾਇਆ, ਨਾ ਕਦੀ ਫੋਨ 'ਚ ਵੀਡੀਓ ਬਣਾਈ ਹੈ, ਨਾ ਕਦੀ ਰਿਕਾਰਡਿੰਗ ਕੀਤੀ, ਕੁਛ ਨਹੀਂ ਕੀਤਾ ਮੈਂ।
ਕੈਸੇ ਮੌਕੇ ਦੀ ਉਡੀਕ ਦੇ ਵਿੱਚ ਹੋ ਕਿ ਕੋਈ ਆਵੇ ਤੇ ਕਰੇ ਜਾਂ ਕਿੱਦਾਂ ਦਾ?
ਵੇਖੋ, ਹੁਣ ਤੇ ਕਿਸਮਤ ਦੀ ਗੱਲ ਹੈ ਤੇ ਅੱਗੇ ਵੇਖੋ ਵਾਇਰਲ ਹੋਈ ਦੀ ਹੈ ਵੀਡੀਓ, ਹੁਣ ਵੇਖੋ।
ਤੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਫਿਰ, ਕਿੱਦਾਂ ਕੰਮ ਕਰਦੇ ਹੋ ਤੁਸੀਂ?
ਇਹੀ ਟਾਈਮ ਪਾਸ ਹੀ ਹੈ, ਸਮਾਨ ਵੇਚ ਕੇ, ਸਮਾਨ ਵੇਚ ਕੇ ਪਿੰਡਾਂ ਪਿੰਡਾਂ ਜਾ ਕੇ ਸਮਾਨ ਵੇਚਣਾ, ਇਹਦੇ ਨਾਲ ਹੀ ਗੁਜ਼ਾਰਾ, ਜਿਹੜਾ ਲਿਆਈਦਾ ਉਹੀ ਖਾ ਲਈਦਾ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਹਸਬੈਂਡ ਹੈ, ਮੈਂ ਆ, ਮੇਰੀ ਸੱਸ, ਬੱਚੇ ਨੇ।
ਬੱਚੇ ਫਿਰ ਅੱਗੋਂ ਪੜ੍ਹਾਈ ਕਰਦੇ ਨਾਲ?
ਹਾਂਜੀ, ਪੜ੍ਹਦੇ ਨੇ।
ਲੇਕਿਨ ਔਖਾ ਹੀ ਹੋ ਜਾਂਦਾ ਜੇ ਤੁਹਾਡੇ ਕੋਲ ਇੱਕ ਕਲਾ ਹੈ, ਅੱਜ ਇੱਕ ਜਿਹੜੀ ਗਾਣ ਦੀ ਕਲਾ ਜਿਹੜੀ ਹੈ, ਉਹ ਸ਼ਾਇਦ ਜਦੋਂ ਉੱਭਰ ਕੇ ਆਵੇ, ਜਿਹੋ ਜਿਹਾ ਸੁਰ ਤੁਸੀਂ ਗਲੇ ਦੇ ਵਿੱਚ, ਕੰਠ ਦੇ ਵਿੱਚ ਸਮਾਏ ਹੋਏ ਹੋ, ਇਹ ਜੇ ਉੱਭਰ ਕੇ ਆਵੇ ਤੇ ਸ਼ਾਇਦ ਇਹ ਵੀ ਇੱਕ ਆਪਣੇ ਆਪ 'ਚ ਰੋਜ਼ਗਾਰ ਦਾ ਜ਼ਰੀਆ ਬਣ ਸਕਦਾ ਹੈ।
ਸ਼ਾਇਦ, ਇਹ ਤੇ ਕਿਸਮਤ ਦੀ ਗੱਲ ਹੈ ਨਾ, ਜੋ ਕਹਿੰਦੇ ਜਿੱਦਾਂ ਲੋਟਰੀ ਲੱਗਣ ਵਾਲੀ ਲੱਗ ਜਾਂਦੀ ਹੈ, ਨਹੀਂ ਲੱਗਣੀ ਤੇ ਰਹਿਣ ਦਿੰਦੀ ਹੈ। ਕਿਸਮਤ 'ਚ ਹੋਏਗਾ ਤਾਂ ਹੋ ਜਾਏਗਾ, ਨਹੀਂ ਤੇ ਬੈਠੇ ਤਾਂ ਹੈ ਹੀ ਹੈ।
ਲੋਟਰੀ ਲੱਗਣ ਵਾਲਿਆਂ ਦੀ ਲੱਗ ਜਾਂਦੀ, ਤੁਸੀਂ ਕਦੋਂ ਮਤਲਬ ਲੋਟਰੀ ਲੱਗਣ ਦੀ ਉਮੀਦ ਰੱਖਦੇ ਹੋ?
<laughs> ਰੱਖਦੇ ਤੇ ਹਾਂ, ਹੁਣ ਵੇਖੋ ਜੇ ਹੋਏਗੀ ਤਾਂ ਸ਼ਾਇਦ ਕਰਮ 'ਚ ਹੋਏਗੀ ਤੇ ਅੱਗੇ ਜਾਵਾਂਗੇ, ਨਹੀਂ ਤੇ ਬੈਠੇ ਤਾਂ ਹੈ ਹੀ ਸੀ। ਕਰਮਾਂ ਦੀਆਂ ਗੱਲਾਂ ਜੀ ਇਹ ਵੀ।
ਬਿਲਕੁਲ, ਤਸਵੀਰਾਂ ਮੈਂ ਕੈਮਰਾ ਪਰਸਨ ਨੂੰ ਵੀ ਕਹਾਂਗਾ ਦਿਖਾਵੇ। ਬਿਲਕੁਲ, ਜੇ ਪਹਿਲੇ ਤਸਵੀਰਾਂ ਤੁਸੀਂ ਦੇਖੀਆਂ, ਇਸ ਏਰੀਏ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ। ਇੱਕ ਸਲਮ ਏਰੀਏ ਦੇ ਵਿੱਚ ਔਰ ਝੁੱਗੀਆਂ ਦੇ ਵਿੱਚ ਰਹਿੰਦਾ ਇਹ ਪਰਿਵਾਰ। ਔਰ ਜੇ ਇਸ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦੇ ਵਿੱਚ ਪਤੀ ਹੈ ਔਰ ਬੱਚੇ ਨੇ, ਔਰ ਰੋਜ਼ਗਾਰ ਲਈ ਇਹ ਜ਼ਰੂਰ ਫੇਰੀ ਲਗਾਉਂਦੇ ਨੇ, ਜਗ੍ਹਾ ਜਗ੍ਹਾ ਤੇ ਜਾ ਕੇ ਮਨਿਆਰੀ ਦਾ ਸਮਾਨ ਵੇਚਦੇ ਪਏ ਨੇ। ਲੇਕਿਨ ਇੱਕ ਆਪਣੇ ਆਪ ਦੇ ਵਿੱਚ ਇੱਕ ਕਲਾ ਜਿਹੜੀ ਗਲੇ ਦੇ ਵਿੱਚ ਆਵਾਜ਼ ਦੀ ਕਲਾ, ਜਿਹੜੀ ਸੁਰ ਦੀ ਕਲਾ ਜਿਹੜੀ ਲੈ ਕੇ ਬੈਠੀ ਹੈ ਲੜਕੀ, ਔਰ ਉਡੀਕ ਹੈ ਇਸ ਲੜਕੀ ਨੂੰ ਅੱਗੇ ਮੌਕਾ ਦੀ। ਔਰ ਮੈਂ ਉਮੀਦ ਕਰਦਾ ਕਿ ਇਸ ਵੀਡੀਓ ਨੂੰ ਦੇਖਣ ਵਾਲਾ ਹਰ ਕੋਈ ਇਸ ਵੀਡੀਓ ਨੂੰ ਲਾਈਕ ਕਰੇ, ਜ਼ਰੂਰ ਸ਼ੇਅਰ ਕਰੇ ਔਰ ਵੱਧ ਤੋਂ ਵੱਧ ਇਸ ਲੜਕੀ ਵਾਸਤੇ, ਜਿਵੇਂ ਮੋਨਾਲੀਜ਼ਾ ਇੱਕ ਲੜਕੀ ਨੂੰ ਲੋਕਾਂ ਨੇ ਪੂਰੇ ਦੇਸ਼ ਦੇ ਵਿੱਚ ਪਿਆਰ ਦਿੱਤਾ, ਉਸ ਤਰੀਕੇ ਨਾਲ ਹੀ ਇਸ ਲੜਕੀ ਨੂੰ ਵੀ ਕਿਤੇ ਮੌਕਾ ਮਿਲ ਸਕੇ ਤਾਂ ਜੋ ਇਸ ਕਲਾ ਨੂੰ ਉਭਾਰਿਆ ਜਾ ਸਕੇ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ ਤੋਂ।